ਚੁਰਾਸੀ ਤੋਂ ਬਾਅਦ ਬ੍ਰਹਮ ਗਿਆਨੀ ਜਿੰਨੇ ਸੀ, ਹੁਣ ਤੱਕ ਵੀ ਜਿਨ੍ਹਾਂ ਦੇ ਨਾਂ ਆਉਂਦੇ ਸਭ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਭ ਪੂਜਣ ਯੋਗ ਨੇ। ਇਹਨਾਂ ਦੀਆਂ ਇਹਨਾਂ ਗੱਲਾਂ ਨੇ ਪੰਜਾਬ ਦੇ ਵਿੱਚ ਬ੍ਰਹਮ ਗਿਆਨ ਨੂੰ ਖਤਮ ਕਰ ਦਿੱਤਾ। ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੋ, ਕੱਲ੍ਹ ਵਾਲੇ ਆਉਣ ਵਾਲੇ ਦਿਨ ਬਾਰੇ ਕੋਈ ਸਾਧੂ ਸੰਤ ਤੁਹਾਡਾ ਦੱਸ ਸਕਦਾ ਤਾਂ। ਉਹ ਜਿਹੜੇ ਭੋਰਿਆਂ ਦੇ ਵਿੱਚ ਬਹਿ ਕੇ ਸਾਧੂਆਂ ਨੇ ਤਪੱਸਿਆ ਕੀਤੀ ਸੀ ਤੇ ਕਰਕੇ ਬ੍ਰਹਮ ਗਿਆਨ ਪੈਦਾ ਕਰਨਾ ਸੀ ਤੇ ਬੋਹੜ ਥੱਲੇ ਬੋਹੜ ਲਾ ਕੇ ਲਾ ਕੇ ਨੌਜਵਾਨੀ ਨੂੰ ਪੈਦਾ ਕਰਨੀ ਸੀ, ਅੱਜ ਉੱਥੇ ਹੀ ਰੇਪ ਹੋ ਰਹੇ ਆ। ਤੇ ਰੇਪ ਕਰਨ ਵਾਲਿਆਂ ਦੇ ਬੰਦੇ ਜਿਨ੍ਹਾਂ ਨੇ ਰੇਪ ਕੀਤਾ, ਤੁਹਾਨੂੰ ਪ੍ਰੂਫ ਦੇਤੇ। ਇੱਥੋਂ ਤੱਕ ਮੈਂ ਮੀਡੀਆ ਦੇ ਵਿੱਚ ਇਹ ਸਾਬਤ ਕਰ ਦਿੰਨਾ, ਇੱਕ ਕਮੇਟੀ ਬਣਾ ਲਓ, ਮੈਂ ਤੁਹਾਨੂੰ ਫੋਟੋਆਂ ਦੇ ਦੂੰ, ਜੇ ਉਸ ਬੰਦੇ ਦੀ ਸੁੰਨਤ ਨਾ ਕੀਤੀ ਹੋਈ ਤਾਂ ਸਿਰ ਵੱਢ ਕੇ ਲੈ ਜਾਓ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ amritpal singh mehron ਦਾ ਜੋ ਬਲਾਤਕਾਰੀ ਸਾਧ ਬਲਜਿੰਦਰ ਸਿੰਘ ਦੇ ਨਾਲ ਵਿਵਾਦ ਹੋਇਆ ਹੈ, ਇਸ ਮਾਮਲੇ ਨੂੰ ਲੈ ਕੇ ਦੋਸਤੋ ਭਾਈ amritpal singh mehron ਨੇ ਸਾਧ ਬਲਜਿੰਦਰ ਸਿੰਘ ਬਾਰੇ ਵੱਡੇ ਖੁਲਾਸੇ ਕੀਤੇ ਨੇ। ਨਾਲ ਹੀ ਦੋਸਤੋ ਭਾਈ amritpal singh mehron ਨੇ Sikh raj ਦੀ ਵੀ ਗੱਲ ਕੀਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਚੁਰਾਸੀ ਤੋਂ ਬਾਅਦ ਬ੍ਰਹਮ ਗਿਆਨੀ ਜਿੰਨੇ ਸੀ, ਹੁਣ ਤੱਕ ਵੀ ਜਿਨ੍ਹਾਂ ਦੇ ਨਾਂ ਆਉਂਦੇ ਸਭ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਭ ਪੂਜਣ ਯੋਗ ਨੇ। ਇਹਨਾਂ ਦੀਆਂ ਇਹਨਾਂ ਗੱਲਾਂ ਨੇ ਪੰਜਾਬ ਦੇ ਵਿੱਚ ਬ੍ਰਹਮ ਗਿਆਨ ਨੂੰ ਖਤਮ ਕਰ ਦਿੱਤਾ। ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੋ, ਕੱਲ੍ਹ ਵਾਲੇ ਆਉਣ ਵਾਲੇ ਦਿਨ ਬਾਰੇ ਕੋਈ ਸਾਧੂ ਸੰਤ ਤੁਹਾਡਾ ਦੱਸ ਸਕਦਾ ਤਾਂ। ਉਹ ਜਿਹੜੇ ਭੋਰਿਆਂ ਦੇ ਵਿੱਚ ਬਹਿ ਕੇ ਸਾਧੂਆਂ ਨੇ ਤਪੱਸਿਆ ਕੀਤੀ ਸੀ ਤੇ ਕਰਕੇ ਬ੍ਰਹਮ ਗਿਆਨ ਪੈਦਾ ਕਰਨਾ ਸੀ ਤੇ ਬੋਹੜ ਥੱਲੇ ਬੋਹੜ ਲਾ ਕੇ ਲਾ ਕੇ ਨੌਜਵਾਨੀ ਨੂੰ ਪੈਦਾ ਕਰਨੀ ਸੀ, ਅੱਜ ਉੱਥੇ ਹੀ ਰੇਪ ਹੋ ਰਹੇ ਆ। ਤੇ ਰੇਪ ਕਰਨ ਵਾਲਿਆਂ ਦੇ ਬੰਦੇ ਜਿਨ੍ਹਾਂ ਨੇ ਰੇਪ ਕੀਤਾ, ਤੁਹਾਨੂੰ ਪ੍ਰੂਫ ਦੇਤੇ। ਇੱਥੋਂ ਤੱਕ ਮੈਂ ਮੀਡੀਆ ਦੇ ਵਿੱਚ ਇਹ ਸਾਬਤ ਕਰ ਦਿੰਨਾ, ਇੱਕ ਕਮੇਟੀ ਬਣਾ ਲਓ, ਮੈਂ ਤੁਹਾਨੂੰ ਫੋਟੋਆਂ ਦੇ ਦੂੰ, ਜੇ ਉਸ ਬੰਦੇ ਦੀ ਸੁੰਨਤ ਨਾ ਕੀਤੀ ਹੋਈ ਤਾਂ ਸਿਰ ਵੱਢ ਕੇ ਲੈ ਜਾਓ। ਪੰਜ ਤਖਤ ਬਖਸ਼ੇ ਮਹਾਰਾਜ ਨੇ ਸਿੱਖਾਂ ਨੂੰ, ਇੱਕ ਵੀ ਤਖਤ ਤੋਂ ਹਜੇ ਤੱਕ ਆਵਾਜ਼ ਨਹੀਂ ਆਈ। ਜਿੰਨੇ ਵੀ ਇੱਥੇ ਹਾਜ਼ਰ ਹੋਏ ਨੇ, ਮਹਾਂਪੁਰਖ ਨੇ, ਸੰਤ ਨੇ ਜਾਂ ਕੋਈ ਵੀ ਨੇ, ਮੈਂ ਸਭ ਨੂੰ ਬਰੋਬਰ ਸਮਝਦਾ, ਸਭ ਦਾ ਸਤਿਕਾਰ ਆ। ਜਿੰਨਾ ਚਿਰ ਪਿਓ ਨਹੀਂ ਬੋਲਦਾ ਓਨਾ ਚਿਰ ਤਾਂ ਕੋਈ ਬੋਲਿਆ ਹਾਜ਼ਰੀ ਨਹੀਂ ਲੱਗਦੀ। ਜੇ ਜਗਰਾਉਂ ਵਾਲੀ ਲੜਕੀ ਨੇ ਬਾਬੇ ਤੇ ਪਰਚਾ ਕਰਾਤਾ ਤੇ ਕਰਾਤਾ, ਦੂਜੀ ਲੜਕੀ ਨੇ ਮਹਿਣੇ ਪਰਚਾ ਕਰਾਤਾ ਤੇ ਕਰਾਤਾ, ਉਹ ਸਿੱਖਾਂ ਦੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਹੋਈ ਆ, ਹਜੇ ਤੱਕ ਦੋ ਸੌ ਪਚਾਨਵੇਂ sgpc ਨੇ ਲਵਾਈ ਕਿਉਂ ਨਹੀਂ? ਇਸ ਲਈ ਇਕੱਠ ਕੀਤੇ ਆ। ਤੁਹਾਡੀ ਜਾਨ ਨਹੀਂ ਲੈਣੀ ਕਿਸੇ ਦੀ, ਤੁਹਾਡੇ ਸਿਰ ਨਹੀਂ ਚਾਹੀਦੇ। ਅੱਗੇ ਵੀ ਇੱਥੇ ਗੱਲਬਾਤ ਹੋਈ ਆ ਵੀ ਇਦੂੰ ਅੱਗੇ ਐਕਸ਼ਨ ਲਵਾਂਗੇ, ਅਸੀਂ ਆਪੇ ਐਕਸ਼ਨ ਲੈ ਲਾਂਗੇ, ਪਰ ਪਿੱਛੋਂ ਸਾਨੂੰ ਸਿਰ ਖੜੇ ਚਾਹੀਦੇ ਆ ਵੀ ਪਿੱਛੇ ਸਾਡੇ ਬੈਠੇ ਆ ਵੀ ਬੰਦੇ।
ਚੁਰਾਸੀ ਤੋਂ ਬਾਅਦ ਬ੍ਰਹਮ ਗਿਆਨੀ ਜਿੰਨੇ ਸੀ, ਹੁਣ ਤੱਕ ਵੀ ਜਿਨ੍ਹਾਂ ਦੇ ਨਾਂ ਆਉਂਦੇ ਸਭ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਭ ਪੂਜਣਯੋਗ ਨੇ। ਇਹਨਾਂ ਦੀਆਂ ਇਹਨਾਂ ਗੱਲਾਂ ਨੇ ਪੰਜਾਬ ਦੇ ਵਿੱਚ ਬ੍ਰਹਮ ਗਿਆਨ ਨੂੰ ਖਤਮ ਕਰ ਦਿੱਤਾ। ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੋ, ਕੱਲ੍ਹ ਵਾਲੇ ਆਉਣ ਵਾਲੇ ਦਿਨ ਬਾਰੇ ਕੋਈ ਸਾਧੂ ਸੰਤ ਤੁਹਾਡਾ ਦੱਸ ਸਕਦਾ ਤਾਂ। ਉਹ ਜਿਹੜੇ ਭੋਰਿਆਂ ਦੇ ਵਿੱਚ ਬਹਿ ਕੇ ਸਾਧੂਆਂ ਨੇ ਤਪੱਸਿਆ ਕੀਤੀ ਸੀ ਤੇ ਕਰਕੇ ਬ੍ਰਹਮ ਗਿਆਨ ਪੈਦਾ ਕਰਨਾ ਸੀ ਤੇ ਬੋਹੜ ਥੱਲੇ ਬੋਹੜ ਲਾ ਕੇ ਲਾ ਕੇ ਨੌਜਵਾਨੀ ਨੂੰ ਪੈਦਾ ਕਰਨੀ ਸੀ, ਅੱਜ ਉੱਥੇ ਹੀ ਰੇਪ ਹੋ ਰਹੇ ਆ। ਤੇ ਰੇਪ ਕਰਨ ਵਾਲਿਆਂ ਦੇ ਬੰਦੇ ਜਿਨ੍ਹਾਂ ਨੇ ਰੇਪ ਕੀਤਾ, ਤੁਹਾਨੂੰ ਪ੍ਰੂਫ ਦੇਤੇ। ਇੱਥੋਂ ਤੱਕ ਮੈਂ ਮੀਡੀਆ ਦੇ ਵਿੱਚ ਇਹ ਸਾਬਤ ਕਰ ਦਿੰਨਾ, ਇੱਕ ਕਮੇਟੀ ਬਣਾ ਲਓ, ਮੈਂ ਤੁਹਾਨੂੰ ਫੋਟੋਆਂ ਦੇ ਦੂੰ, ਜੇ ਉਸ ਬੰਦੇ ਦੀ ਸੁੰਨਤ ਨਾ ਕੀਤੀ ਹੋਈ ਤਾਂ ਸਿਰ ਵੱਢ ਕੇ ਲੈ ਜਾਓ। ਪੰਜ ਤਖਤ ਬਖਸ਼ੇ ਮਹਾਰਾਜ ਨੇ ਸਿੱਖਾਂ ਨੂੰ, ਇੱਕ ਵੀ ਤਖਤ ਤੋਂ ਹਜੇ ਤੱਕ ਆਵਾਜ਼ ਨਹੀਂ ਆਈ। ਜਿੰਨੇ ਵੀ ਇੱਥੇ ਹਾਜ਼ਰ ਹੋਏ ਨੇ, ਮਹਾਂਪੁਰਖ ਨੇ, ਸੰਤ ਨੇ ਜਾਂ ਕੋਈ ਵੀ ਨੇ, ਮੈਂ ਸਭ ਨੂੰ ਬਰੋਬਰ ਸਮਝਦਾ, ਸਭ ਦਾ ਸਤਿਕਾਰ ਆ। ਜਿੰਨਾ ਚਿਰ ਪਿਓ ਨਹੀਂ ਬੋਲਦਾ, ਓਨਾ ਚਿਰ ਤਾਂ ਕੋਈ ਬੋਲਿਆ ਹਾਜ਼ਰੀ ਨਹੀਂ ਲੱਗਦੀ। ਜੇ ਜਗਰਾਉਂ ਵਾਲੀ ਲੜਕੀ ਨੇ ਬਾਬੇ ਤੇ ਪਰਚਾ ਕਰਾਤਾ ਤੇ ਕਰਾਤਾ, ਦੂਜੀ ਲੜਕੀ ਨੇ ਮਹਿਣੇ ਪਰਚਾ ਕਰਾਤਾ ਤੇ ਕਰਾਤਾ, ਉਹ ਸਿੱਖਾਂ ਦੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਹੋਈ ਆ, ਹਜੇ ਤੱਕ ਦੋ ਸੌ ਪਚਾਨਵੇਂ sgpc ਨੇ ਲਵਾਈ ਕਿਉਂ ਨਹੀਂ? ਇਸ ਲਈ ਇਕੱਠ ਕੀਤੇ ਆ। ਤੁਹਾਡੀ ਜਾਨ ਨਹੀਂ ਲੈਣੀ ਕਿਸੇ ਦੀ, ਤੁਹਾਡੇ ਸਿਰ ਨਹੀਂ ਚਾਹੀਦੇ। ਅੱਗੇ ਵੀ ਇੱਥੇ ਗੱਲਬਾਤ ਹੋਈ ਆ ਵੀ ਇਦੂੰ ਅੱਗੇ ਐਕਸ਼ਨ ਲਵਾਂਗੇ, ਅਸੀਂ ਆਪੇ ਐਕਸ਼ਨ ਲੈ ਲਾਂਗੇ, ਪਰ ਪਿੱਛੋਂ ਸਾਨੂੰ ਸਿਰ ਖੜੇ ਚਾਹੀਦੇ ਆ ਵੀ ਪਿੱਛੇ ਸਾਡੇ ਬੈਠੇ ਆ ਵੀ ਬੰਦੇ। ਅਸਲ ਦੇ ਵਿੱਚ ਗੱਲ ਇਹ ਆ ਵੀ ਆਪਣੀ ਜਿਹੜੀ ਲੜਾਈ ਆ ਖਾਲਸੇ ਦੀ ਤਾਂ ਰੋਜ਼ ਨਵੀਂ ਲੜਾਈ ਆ, ਆਪਣੀ ਜੁਰਮ ਨਾਲ ਲੜਾਈ ਆ, ਨਾ ਤਾਂ ਆਪਣੀ ਕਿਸੇ ਖਾਸ ਬੰਦੇ ਨਾਲ, ਨਾ ਕਿਸੇ ਮਹਿਕਮੇ ਨਾਲ, ਨਾ ਕਿਸੇ ਗੌਰਮੈਂਟ ਨਾਲ। ਜਿਹੜਾ ਜੁਰਮ ਕਰੂਗਾ ਉਹਦੇ ਨਾਲ ਹੀ ਲੜਾਈ ਆ, ਉਹ ਹੋ ਸਕਦਾ ਸਿੱਖ ਹੀ ਹੋਵੇ। ਜਿੰਨਾ ਚਿਰ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ, ਆਪਣੇ ਮਤਭੇਦ ਦੂਰ ਨਹੀਂ ਕਰਦੇ, ਇਕੱਤਰ ਨਹੀਂ ਹੁੰਦੇ ਨਿਸ਼ਾਨ ਸਾਹਿਬ ਥੱਲੇ, ਓਨਾ ਚਿਰ ਆਪਣੇ ਜੁੱਤੀਆਂ ਹੀ ਪੈਣੀਆਂ। ਇਹ ਹੁਣ ਆਪਾਂ ਤੈਅ ਕਰਨਾ ਵੀ ਆਪਾਂ ਕਿਵੇਂ ਰਾਜ ਦੁਬਾਰਾ ਲੈ ਕੇ ਆਉਣਾ ਜਾਂ ਜੁੱਤੀਆਂ ਹੀ ਖਾਣੀਆਂ। ਰਾਜ ਕੱਟੜਤਾ ਨਾਲ ਨਹੀਂ ਆਉਣਾ, ਰਾਜ ਦੇ ਵਿੱਚ ਸਾਰੇ ਧਰਮਾਂ ਨੂੰ ਇਕੱਠੇ ਨਾਲ ਲੈ ਕੇ ਚੱਲਣਾ ਪੈਣਾ। ਆਪਾਂ ਜੁਰਮ ਦੇ ਖਿਲਾਫ ਲੜਨਾ। ਜੇ ਆਪਾਂ ਕਹੀਏ ਵੀ ਕੋਈ ਹਿੰਦੂ ਆ, ਕੋਈ ਈਸਾਈ ਆ, ਕੋਈ ਮੁਸਲਿਮ ਆ, ਵੀ ਉਹ ਸਾਡੇ ਕੋਲੇ ਆਵੇ, ਸਿੱਖ ਬਣ ਕੇ ਆਵੇ ਤਾਂ ਮਦਦ ਕਰਾਂਗੇ, ਇਹ ਆਪਣਾ ਵਿਸ਼ਾ ਨਹੀਂ ਹੈਗਾ ਕਦੇ ਵੀ ਸਿੱਖ ਦਾ। ਉਹਨਾਂ ਨੂੰ ਉਹਨਾਂ ਦਾ ਧਰਮ ਸਲਾਮ ਆ, ਆਪਾਂ ਨੂੰ ਭਾਈ ਆਪਣੇ ਗੁਰੂਆਂ ਨੇ ਜੋ ਸਿਧਾਂਤ ਬਖਸ਼ੇ ਆਪਾਂ ਉਹਦੇ ਤੇ ਚੱਲਣਾ। ਇਸ ਕਰਕੇ ਜਦੋਂ ਵੀ ਕੋਈ ਸੰਘਰਸ਼ ਵਿੱਢਿਆ ਜਾਂਦਾ ਜਾਂ ਕੋਈ ਗੱਲਬਾਤ ਚੱਲਦੀ ਆ ਕਿਸੇ ਧਰਮ ਦੀ, ਤੇ ਉੱਥੇ ਕੁਰਬਾਨੀਆਂ ਹੁੰਦੀਆਂ। ਚਾਹੇ ਚੁਰਾਸੀ ਦੇ ਵਿੱਚ ਜੋ ਕੁਝ ਵੀ ਹੋਇਆ ਸੀ, ਤੇ ਸੰਤਾਂ ਦਾ ਵੀ ਇਹ ਕਹਿਣਾ ਸੀ ਵੀ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਨੂੰ ਉਹਨਾਂ ਨੂੰ ਸਜਦਾ ਕਰਦੇ ਆ ਜਿਹੜੀਆਂ ਪੋਥੀਆਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨ ਭੇਟ ਹੋਏ ਆ, ਜਿਨ੍ਹਾਂ ਕਰਕੇ ਅੱਜ ਸਿੱਖਾਂ ਦੇ ਵਿੱਚ ਸੰਘਰਸ਼ ਦੀ ਲਹਿਰ ਚੱਲ ਪਈ। ਆਪਾਂ ਕਹਿੰਦੇ ਆ ਉਸ ਸਥਾਨ ਦੇ ਉੱਤੇ ਜਿਹੜੀਆਂ ਬੀਬੀਆਂ ਦੇ ਸਰੀਰਕ ਸ਼ੋਸ਼ਣ ਹੋਏ ਨੇ, ਅਸਲ ਦੇ ਵਿੱਚ ਉਹ ਉਹਨਾਂ ਨੇ ਕੁਰਬਾਨੀਆਂ ਦੇ ਦਿੱਤੀਆਂ। ਜੇ ਉਹ ਨਾ ਜਾਂਦੀਆਂ, ਨਾ ਇਹ ਕੁਝ ਹੁੰਦਾ ਤੇ ਆਪਾਂ ਇਕੱਠੇ ਨਹੀਂ ਹੋਣਾ ਸੀ, ਆਪਾਂ ਉਵੇਂ ਹੀ ਖਿੰਡੇ ਰਹਿਣਾ ਸੀ ਸਾਰਿਆਂ ਨੇ। ਆਪਾਂ ਨੂੰ ਹਰੇਕ ਸਿੱਖ ਨੂੰ, ਹਰੇਕ ਸਿੰਘ ਨੂੰ ਆਪਣੀ ਜਗ੍ਹਾ ਖੜ ਕੇ ਆਪਣਾ ਫਰਜ਼ ਨਿਭਾਉਣਾ ਪੈਣਾ। ਜਿੱਤੇ ਕਿਤੇ ਵੀ ਪਤਾ ਲੱਗਦਾ ਵੀ ਹਾਂ ਉੱਥੇ ਜ਼ਿਆਦਾ ਲੋੜ ਆ ਤੇ ਆਪਾਂ ਨੂੰ ਉੱਥੇ ਜਾਣਾ ਪੈਣਾ, ਤੇ ਇੱਕ ਦੂਜੇ ਦੀ ਲੱਤ ਨਹੀਂ ਖਿੱਚਣੀ। ਜੇ ਕਿਸੇ ਸਿੰਘ ਦੇ ਵਿੱਚ ਕੋਈ ਗਲਤੀ ਹੋ ਗਈ ਤੇ ਉਹਨੂੰ ਪਹਿਲੋਂ ਬਿਠਾਓ ਤੇ ਉਹਨੂੰ ਕਹੋ ਵੀ ਭਾਈ ਸਿੰਘਾ, ਇੱਥੋਂ ਤੇਰੇ ਤੋਂ ਆਹ ਗਲਤੀ ਹੋ ਗਈ ਹੈ ਵੀ ਇਹਨੂੰ ਸੁਧਾਰ ਲਾ, ਆਪਾਂ ਇਕੱਠੇ ਹੀ ਆ। ਇਹ ਨਹੀਂ ਹੈਗਾ ਵੀ ਆਪਾਂ ਦੁਸ਼ਮਣ ਨਾਲ ਲੜ ਰਹੇ ਆ, ਦੁਸ਼ਮਣ ਦੇ ਕੋਲੇ ਪਾਵਰ ਘੱਟ ਆ ਹਜੇ, ਤੇ ਪਿੱਛੇ ਆਪਣੇ ਤੇ ਫੇਰ ਆਪਣੇ ਬੰਦੇ ਨੇ ਖੰਜਰ ਮਾਰਤਾ ਜਿਹਦੇ ਕੋਲੇ ਪਾਵਰ ਜ਼ਿਆਦੇ ਆ। ਇਸ ਲੜਾਈ 'ਚ ਵੀ ਐਂ ਹੋਇਆ। ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ, ਮੈਂ ਕਿਹਾ ਚਲੋ ਕੋਈ ਨਾ, ਸਿੱਖ ਸਰਦਾਰ ਬੈਠੇ ਆ ਵੱਡੇ ਅਹੁਦਿਆਂ ਤੇ, ਤੇ ਉਹਨਾਂ ਨੂੰ ਦੱਸਗੇ ਵੀ ਆਪਾਂ ਬਾਣੇ ਤੇ ਵਿੱਚ ਰਹਿ ਕੇ ਗੱਲ ਕਰਾਂਗੇ, ਤੁਸੀਂ ਮਾੜਾ ਜਿਹਾ ਵਰਦੀ ਤੋਂ ਪਰੇ ਹੋ ਕੇ ਗੱਲ ਕਰੋ, ਆਪਣੇ ਸਿਧਾਂਤਾਂ ਦਾ ਮਸਲਾ, ਗੁਰੂ ਮਹਾਰਾਜ ਦਾ ਮਸਲਾ। ਪਰ ਜਦੋਂ ਸਾਨੂੰ ਪਤਾ ਲੱਗਾ ਵੀ ਜਿਹਦੇ ਕੋਲੇ ਰਜੋਈ ਸਿੱਖਾਂ ਨੇ ਕੀਤੀ ਆ ਤੇ ਉਹੀ ਕਹਿੰਦੇ ਆ ਵੀ ਨਹੀਂ, ਤੇ ਫੇਰ ਸਾਨੂੰ ਇਹ ਤੁਰਨਾ ਹੀ ਪੈਣਾ। ਹੁਣ ਸਿੱਖ ਦੀ ਅਸਲੀ ਪਹਿਚਾਣ ਕੀ ਆ? ਕਹਿੰਦੇ ਸਿੱਖ ਦੀ ਅਸਲੀ ਪਹਿਚਾਣ ਆ ਆਪਦੇ ਗੁਰੂ ਦੇ ਆਪਦੇ ਮੁਖ ਚੋਂ ਝਲਕਾਰੇ ਮਾਰਨੇ। ਸਾਡਾ ਗੁਰੂ ਤਾਂ ਚੁੱਪ ਕਰਕੇ ਬੈਠਾ ਹੀ ਨਹੀਂ ਕਿਤੇ। ਅਸੀਂ ਤਾਂ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਇਕੱਤੀ ਤਰੀਕ ਅੱਠਵੇਂ ਮਹੀਨੇ ਦੇ ਨੂੰ ਵਾਪਸ ਮੋਗੇ ਜਾ ਰਹੇ ਸੀ ਨਾ, ਤੇ ਉਹ ਜਦੋਂ ਭੈਣ ਜੀ ਹੁਣਾਂ ਦਾ ਮੈਸੇਜ ਆਇਆ ਸੀ ਜਿਨ੍ਹਾਂ ਨੇ ਬਿਆਨ ਸਾਡੇ ਉਲਟ ਦਿੱਤੇ ਆ, ਉਦੋਂ ਸਿਰਫ ਇੰਨੀ ਕੁ ਗੱਲ ਹੋਈ ਸੀ ਵੀ ਦਸ ਕੁ ਮਿੰਟ ਦਾ ਕੰਮ ਆ ਵੀ ਤੁਸੀਂ ਆ ਜਾਓ। ਉਹ ਐਸੇ ਦਸ ਮਿੰਟ ਹੋਏ ਵੀ ਅੱਜ ਮੇਰੇ ਹਿਸਾਬ ਨਾਲ ਪੱਚੀਵਾਂ ਦਿਨ ਆ, ਉਹ ਦਸ ਮਿੰਟ ਹੀ ਮੁੱਕਣ ਚ ਨਹੀਂ ਆਉਂਦੇ, ਪਤਾ ਨਹੀਂ ਕਿੰਨੇ ਦਿਨ ਹਜੇ ਹੋਰ ਲੱਗਣੇ ਆ। ਪਰਵਾਹ ਕੋਈ ਨਹੀਂ। ਮੀਡੀਆ ਦੇ ਵਿੱਚ ਰੋਣ ਦਾ ਨਹੀਂ ਮਤਲਬ ਇਹ ਵੀ ਆਪਾਂ ਨੂੰ ਕਿਸੇ ਦਾ ਡਰ ਆ ਫਿਰ ਆਪਾਂ ਐ ਨਹੀਂ ਵਿਚਰਾਂਗੇ। ਜੇ ਕਿਸੇ ਦਾ ਡਰ ਹੋਵੇ ਫਿਰ ਅਸੀਂ ਜਾਣਾ ਹੀ ਨਹੀਂ ਸੀ, ਮੱਥਾ ਕਿੰਨਾ ਨਾਲ ਲਾਇਆ। ਗੱਲ ਤਾਂ ਇਹ ਆ ਅਸੀਂ ਲੜ ਰਹੇ ਆ, ਪਿੱਛੇ ਦਿਸ ਕੋਈ ਨਹੀਂ ਰਿਹਾ। ਮੌਤ ਦਾ ਡਰ ਨਹੀਂ ਪਰ ਜੁਰਮ ਨਹੀਂ ਰੁਕਣਾ, ਤੇ ਜ਼ੁਲਮ ਤਾਂ ਤਾਂ ਰੁਕੂਗਾ ਨਾ ਜੇ ਗਾਂਹ ਹਜ਼ਾਰ ਆ ਤੇ ਸਾਡੇ ਨਾਲ ਘੱਟੋ ਘੱਟ ਦਸ ਬੰਦੇ ਹੋਣ। ਇਸ ਕਰਕੇ ਸੀ। ਬਾਕੀ ਉਹ ਕੁਦਰਤੀ ਵਰਤਾਰੇ ਹੁੰਦੇ ਆ ਸਟੇਜਾਂ ਦੇ ਉੱਤੇ ਜਾਂ ਉਹ ਮੀਡੀਆ ਦੇ ਵਿੱਚ ਅੱਖਾਂ 'ਚੋਂ ਹੰਝੂ ਨਿਕਲ ਆਉਣੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਭਾਈ amritpal singh mehron ਵੱਲੋਂ ਜੋ ਸਾਧ ਬਲਜਿੰਦਰ ਸਿੰਘ ਬਾਰੇ ਵੱਡੇ ਖੁਲਾਸੇ ਕੀਤੇ ਗਏ ਨੇ। ਨਾਲ ਹੀ ਦੋਸਤੋ ਭਾਈ amritpal singh mehron ਨੇ ਜੋ Sikh raj ਬਾਰੇ ਗੱਲ ਕੀਤੀ ਹੈ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।